ਸ਼ੁਰੂ ਤੋਂ ਮੇਰਾ ਸ਼ੌਕ ਹੈ ਫੂਡ ਨਾਲ ਸੰਬੰਧਿਤ।
ਸ਼ੌਕ ਆ ਜੀ। ਹਾਂ।
ਮੈਂ ਖਾਣ ਬਣਾਉਣ ਦਾ, ਖਾਣ ਪੀਣ ਦਾ ਔਰ ਬਣਾਉਣ ਦਾ ਬੜਾ ਸ਼ੌਕੀਨ।
ਜੀ ਜੀ ਜੀ।
ਜਿੰਨੇ ਵੀ ਆਦਮਪੁਰ ਦੇ ਜਾਂ ਜੋ ਵੀ ਇੱਥੋਂ ਜਲੰਧਰੋਂ ਹੁਸ਼ਿਆਰਪੁਰ ਜਾਂਦੇ, ਹੁਸ਼ਿਆਰਪੁਰੋਂ ਇੱਧਰ ਆਉਂਦੇ ਆ, ਇੱਕ ਸਾਫ ਸੁਥਰਾ ਕਨਸੈਪਟ ਆ ਵੀ ਇਸ ਚੀਜ਼ 'ਚ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ।
ਜੀ ਆਦਮਪੁਰ ਹਾਂ ਜੀ ਜੀ ਹਾਂਜੀ ਜੀ, ਜੀ।
ਇੱਕ ਵਾਰੀ ਆ ਕੇ ਜ਼ਰੂਰ ਖਾ ਕੇ ਵੇਖੋ।
ਹਾਂ ਬਿਲਕੁਲ।
ਔਰ
ਤੇ ਅੱਜ TOPNEWS team ਨੇ ਕਾਫੀ ਵੀ ਪੀਤੀ, ਆਈਸਕ੍ਰੀਮ ਵੀ ਖਾਧੀ, ਪੀਜ਼ਾ ਵੀ ਖਾਧਾ, ਤੇ ਹੁਣ ਜ਼ਰੂਰੀ ਆ ਕਿ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਆ ਉਹਨਾਂ ਨੂੰ ਉਸ ਸ਼ਖਸੀਅਤ ਨਾਲ ਮਿਲਾਈਏ ਜਿਹਨੇ BARISTA ਆਦਮਪੁਰ ਚ ਲਿਆਂਦਾ, ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਵੇਂ ਉਹਨਾਂ ਦੀ ਸਕੀਮ ਆਈ ਆਦਮਪੁਰ ਦੇ ਵਿੱਚ। ਇਸ ਵਕਤ ਮੇਰੇ ਨਾਲ ਜੁੜ ਚੁੱਕੇ ਹਨ ਅਸ਼ਵਨੀ ਭਾਜੀ। ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you Bhai.
Thank you.
TOPNEWS ਦਾ ਜੀ।
Thank you.
Team, sorry team the.
Thank you. ਆਪਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਹਿ ਸਕਦਾ ਮੈਂ ਕਿ ਤੁਸੀਂ ਆਦਮਪੁਰ ਦੇ ਵਿੱਚ ਜਿਹੜਾ BARISTA ਲਿਆਂਦਾ, ਇਲਾਕੇ ਨੂੰ ਜਾਂ ਆਦਮਪੁਰ ਨੂੰ ਇੱਕ ਸਾਫ਼ ਸੁਥਰਾ ਫੂਡ ਦੇ ਰਹੇ ਆ। ਕਿਵੇਂ ਲੱਗਦਾ ਤੁਹਾਨੂੰ ਆਦਮਪੁਰ ਦੇ ਵਿੱਚ?
ਭਾਜੀ, ਜਦੋਂ ਅਸੀਂ ਜਿਹੜਾ ਜਲੰਧਰੋਂ ਚੱਲਦੇ ਨਾ ਹੁਸ਼ਿਆਰਪੁਰ ਵਾਸਤੇ, ਜਦੋਂ ਮੈਂ ਹੁਸ਼ਿਆਰਪੁਰ ਪੋਸਟ ਪੋਸਟਿੰਗ ਸੀ ਮੇਰੀ, ਮੈਂ ਰਸਤੇ ਵਿੱਚ ਸੋਚਦਾ ਜਾਂਦਾ ਹੁੰਦਾ ਸੀ ਵੀ ਕੁਛ ਨਾ ਕੁਛ ਨਾ ਕਿਤੇ ਇਹ ਜਲੰਧਰ ਔਰ ਹੁਸ਼ਿਆਰਪੁਰ ਦੇ ਸੈਂਟਰ 'ਚ ਕੁਝ ਖੋਲ੍ਹਣਾ, ਸਿਰਫ ਖਾਣ ਪੀਣ ਨੂੰ ਔਰ ਸਾਫ ਸੁਥਰਾ।
ਜੀ ਜੀ। ਅੱਛਾ ਅੱਛਾ ਜੀ। ਅੱਛਾ ਜੀ, ਅੱਛਾ।
ਤੇ ਮੇਰੇ ਕਾਫੀ ਸਾਲਾਂ ਤੋਂ ਸੀਗਾ ਇਹ।
ਅੱਛਾ ਜੀ।
ਚਲੋ ਮੈਨੂੰ ਇੱਕ ਲੋਕੇਸ਼ਨ ਵਧੀਆ ਤੁਹਾਡੇ ਆਦਮਪੁਰ 'ਚ ਮਿਲ ਗਈ ਆ।
ਅੱਛਾ ਜੀ।
ਤੇ ਪਹਿਲਾਂ ਮੈਂ ਵੇਟ ਕਰਦੇ ਰਿਹਾ, BARISTA ਮਿਲਿਆ ਮੈਨੂੰ, ਤੇ ਮੈਂ ਚਾਹੁੰਦਾ ਸੀ ਵੀ ਨਾਲੇ ਤੇ ਦੋ ਹੋਰ ਖੋਲ੍ਹੇ ਜਾਣ, ਫੇਰ ਹੀ ਅੱਛਾ ਫੂਡ ਆਪਾਂ ਦੇ ਸਕਦੇ ਹਾਂ।
ਹਮ, ਜੀ, ਜੀ। ਹਾਂ ਜੀ ਜੀ ਜੀ
ਤੇ ਤੁਹਾਨੂੰ ਮੈਨੂੰ ਸ਼ਿਕਾਗੋ ਮਿਲਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਬਾਸਕਿਨ ਆਈਸਕ੍ਰੀਮ ਤੇ ਜਿਹੜੇ ਕਿ ਇੱਕ ਨੈਸ਼ਨਲ ਬ੍ਰਾਂਡ ਹੈਗਾ।
ਆ ਠੀਕ ਹੈ। ਜਿਹੜੀ ਹੁਣ ਤੁਸੀਂ ਪੋਸਟਿੰਗ ਦੀ ਗੱਲ ਕੀਤੀ ਹੈ ਵੀ ਮਾੜਾ ਜਿਹਾ ਦੱਸ ਦਿਓ ਕਿ ਆਪਾਂ ਪੋਸਟਿੰਗ ਦੇ ਵਿੱਚ ਕਿੱਥੇ ਪੋਸਟਿੰਗ ਸੀ ਤੁਹਾਡੀ?
ਮੈਂ ਹੁਸ਼ਿਆਰਪੁਰ ਐਸਪੀ ਹੈੱਡਕੁਆਟਰ ਲੱਗਾ ਸੀ।
ਕਿੱਥੇ ਸੀ? ਅੱਛਾ ਜੀ, ਅੱਛਾ ਜੀ।
ਤੇ ਮੇਰਾ ਡੇਲੀ ਦਾ ਇੱਥੋਂ ਫਿਰ ਆਣਾ ਜਾਣਾ।
ਅੱਛਾ ਜੀ। ਇਹ ਫਿਰ ਕਿੱਦਾਂ ਪਲਾਨ ਹੋਇਆ ਕਿ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਜਾਂਦਾ ਸੀ ਤੇ ਜਿੱਦਾਂ
ਪਲਾਨ ਇਹ ਸ਼ੁਰੂ ਤੋਂ ਮੇਰਾ ਸ਼ੌਕ ਹੈ ਫੂਡ ਨਾਲ ਸੰਬੰਧਿਤ।
ਸ਼ੌਕ ਆ ਜੀ। ਹਾਂ।
ਮੈਂ ਖਾਣ ਬਣਾਉਣ ਦਾ, ਖਾਣ ਪੀਣ ਦਾ ਔਰ ਬਣਾਉਣ ਦਾ ਬੜਾ ਸ਼ੌਕੀਨ।
ਜੀ ਜੀ ਜੀ, ਅੱਛਾ ਜੀ।
ਤੇ ਇਹ ਮੈਨੂੰ ਸਾਫ ਸੁਥਰਾ ਕਨਸੈਪਟ ਲੱਗਾ ਸੀ ਕਿ ਮੈਂ ਸੋਚਿਆ ਵੀ ਆਪਾਂ ਆਦਮਪੁਰ ਅਹ, ਇਲਾਕਾ ਵਾਸਤੇ ਵਧੀਆ ਚੀਜ਼ ਲਿਆ ਕੇ ਤੇ ਬ੍ਰਾਂਡਡ।
ਬਿਲਕੁਲ। ਅੱਛਾ ਜੀ, ਅੱਛਾ ਜੀ।
ਤੇ ਕਾਫੀ ਆ, BARISTA ਆ ਤੇ ਬਾਸਕਿਨ ਰੋਬਿਨ ਆਈਸਕ੍ਰੀਮ ਆ ਤੇ ਸ਼ਿਕਾਗੋ ਪੀਜ਼ਾ।
ਜੀ। ਜੀ, ਇਹ ਤੁਹਾਡੀ ਗੱਲ ਬਹੁਤ ਵਧੀਆ ਜਿਹੜੀ ਫੂਡ ਦੀ ਗੱਲ ਕੀਤੀ। ਸਭ ਤੋਂ ਪਹਿਲਾਂ ਕਹਿੰਦੇ ਸਿਹਤ ਜ਼ਰੂਰੀ ਆ।
ਬਿਲਕੁਲ।
ਤੇ ਅਸੀਂ ਵੀ ਜਾ ਕੇ ਦੇਖਿਆ, ਸਾਡੀ ਟੀਮ ਵੱਲੋਂ ਕਿਚਨ ਵੀ ਬੜੀ ਸਫਾਈ ਆ। ਬਾਕੀ BARISTA ਦੀ ਤਾਂ ਕਿਆ ਗੱਲ ਕਹਿਣੀ ਆ, ਸ਼ਿਕਾਗੋ ਹੋਵੇ ਜਾਂ ਬਾਸਕਿਨ ਜਿਹੜੀ ਰੋਬਿਨਸ ਹੋਵੇ, ਇਹ ਤਾਂ ਇੱਕ ਬ੍ਰਾਂਡ ਮਤਲਬ ਕਹਿ ਹਾਂ।
ਇਹਦੇ ਇਹਦੇ ਵਿੱਚ ਭਾਜੀ ਇਹ ਇੱਕ ਲਾਈਵ ਆ, ਤੁਹਾਡੇ ਸਾਹਮਣੇ ਬਣ ਰਿਹਾ ਸਾਰਾ।
ਜੀ ਜੀ, ਬਿਲਕੁਲ ਬਿਲਕੁਲ।
ਆਈਸਕ੍ਰੀਮ ਆ, ਬ੍ਰਾਂਡਡ ਆ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਇਹ ਸਿਰਫ ਐਗਲੈਸ ਆ।
ਜੀ।
ਟੋਟਲ ਆਈਸਕ੍ਰੀਮ ਦਾ
ਹਾਂ, ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਸਾਰਾ ਪਿਓਰ ਵੈਜੀਟੇਰੀਅਨ।
ਪਿਓਰ ਵੈਜੀਟੇਰੀਅਨ ਆ, ਐਗਲੈਸ ਆ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਹਾਂ ਹਾਂ
ਤੇ ਸਾਡਾ ਜਿਹੜਾ ਪੀਜ਼ਾ ਆ, ਇਹਦਾ ਭਾਜੀ ਇਹ ਵੀ ਸਾਡਾ ਇਹ ਵੀ ਬੇਸ ਡੋ ਜਿਹੜਾ ਸਾਡਾ ਫਰੈਸ਼ ਆ, ਡੇਲੀ ਬਣਦਾ ਹੈਗਾ, ਤੇ ਅਸੀਂ ਬਿਲਕੁਲ ਇੱਕਦਮ ਫਰੈਸ਼ ਬਣਾ ਕੇ ਦਿੰਦੇ ਹਾਂ।
ਜੀ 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 ਜੀ। ਇੱਕ ਅਸ਼ਵਨੀ ਭਾਜੀ, ਮੈਨੂੰ ਇੱਕ ਹੋਰ ਬਹੁਤ ਵਧੀਆ ਇੱਥੇ ਗੱਲ ਚੰਗੀ ਲੱਗੀ, ਜਿੰਨੇ ਵੈਜੀਟੇਰੀਅਨ ਆ ਸਾਡੇ, ਉਹਨਾਂ ਨੂੰ ਜਦੋਂ ਕੇਕ ਲੈਣ ਜਾਂਦੇ ਉਹਨਾਂ ਨੂੰ ਸ਼ੱਕ ਰਹਿੰਦੀ ਆ ਵੀ ਯਾਰ ਅਸੀਂ ਲਿਆ ਤਾਂ ਵੈਜ ਸੀ, ਕਿਤੇ ਨਾਨ ਵੈਜ ਨਾ ਹੋਵੇ। ਇਹ ਕਿੱਦਾਂ ਕੀ ਦਾ ਕੇਕ ਅਸੀਂ ਦੇਖਿਆ ਵੀ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਕਿ ਇਹ ਆਈਸਕ੍ਰੀਮ ਦਾ ਕੇਕ ਬਣਦਾ।
ਤੇ ਟੋਟਲ ਆਈਸਕ੍ਰੀਮ ਦਾ ਕੇਕ ਆ ਜੀ, ਤੇ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ।
ਜੀ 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 ਜੀ।
ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਜਿਹੜਾ ਇੱਕ ਵਾਰੀ ਕੇਕ ਖਾ ਲੈਂਦਾ ਨਾ, ਉਹ ਮੁੜ ਕੇ ਵਾਰ-ਵਾਰ।
ਬਾਰ ਬਾਰ ਖਾਊਗਾ, ਹਰ ਸੈਲੀਬ੍ਰੇਟ ਤੇ ਇੱਕ ਅੱਜ ਤੁਹਾਡਾ ਲੈ ਕੇ ਜਾਵੇ ਕੇਕ।
ਇੱਕ ਸਾਡੇ ਕੋਲ ਭਾਜੀ ਇਹ ਵੀ ਚਾਲੀ ਤਰ੍ਹਾਂ ਦੀ ਆਈਸਕ੍ਰੀਮ ਜਿਹੜੀ ਡਿਸਪਲੇ ਹੋਈ ਹੈ, ਹਾਂ ਡਿਸਪਲੇ ਹੋਈ ਆ, ਤੇ ਸਾਫ ਸੁਥਰਾ।
ਜੀ, ਉਹ ਤੁਹਾਡੇ ਤੁਹਾਡੇ ਸਟਾਫ ਨੇ ਗੱਲ ਕੀਤੀ ਅਸੀਂ, ਹਾਂ, ਜਿਹੜਾ ਉਹਨਾਂ ਨੇ ਦੱਸਿਆ। ਇੱਕ ਮੈਂ ਸਮਝਦਾ ਸਭ ਤੋਂ ਵੱਡੀ ਸਹੂਲਤ ਜਿਹੜੀ ਆ ਕਿ ਜਿਹੜੀ ਹੋਮ ਡਿਲੀਵਰੀ ਹੈ, ਇਹ ਵੱਡੀ ਗੱਲ ਆ।
ਹਾਂ, ਹੋਮ ਡਿਲੀਵਰੀ ਲੈ ਕੇ
ਪਿੰਡਾਂ ਦੇ ਵਿੱਚ ਵੀ ਲੋਕ ਕਈ ਵਾਰੀ ਚਾਹੁੰਦੇ ਹੁੰਦੇ ਘਰ 'ਚ ਕੋਈ ਨਹੀਂ ਹੁੰਦਾ, ਤੇ ਮੈਨੂੰ ਲੱਗਦਾ ਤੁਹਾਨੂੰ ਫੋਨ ਕਰਨ ਤੇ ਤੁਹਾਡੀ ਜਿਹੜੀ ਆ ਡਿਲੀਵਰੀ।
ਆ ਸਾਡਾ ਚੱਲ ਜਾਂਦੇ ਮੁੰਡੇ ਤੇ ਆ।
ਠੀਕ ਆ। ਤੇ ਅ, ਅਖੀਰ 'ਚ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਇਸ ਵਕਤ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਿਰਫ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰ ਸਕਦਾ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਆਦਮਪੁਰ ਦੇ ਜਾਂ ਜੋ ਵੀ ਇੱਥੋਂ ਜਲੰਧਰੋਂ ਹੁਸ਼ਿਆਰਪੁਰ ਜਾਂਦੇ, ਹੁਸ਼ਿਆਰਪੁਰੋਂ ਇੱਧਰ ਆਉਂਦੇ ਆ, ਇੱਕ ਸਾਫ ਸੁਥਰਾ ਕਨਸੈਪਟ ਆ ਵੀ ਇਸ ਚੀਜ਼ 'ਚ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ ਹੈ।
ਹਮ, ਜੀ ਜੀ, ਆਦਮਪੁਰ ਇਲਾਕੇ ਦੇ, ਬਿਲਕੁਲ, ਹਾਂ, ਹੁਸ਼ਿਆਰਪੁਰ ਜਾਂਦੇ ਆ। ਜੀ ਜੀ ਹਾਂਜੀ ਹਾਂਜੀ ਜੀ ਜੀ
ਇੱਕ ਵਾਰੀ ਆ ਕੇ ਜ਼ਰੂਰ ਖਾ ਕੇ ਵੇਖੋ ਔਰ ਲਾਈਵ ਸਾਰਾ ਕੁਝ ਤੁਹਾਡੇ ਸਾਹਮਣੇ ਬਣ ਰਿਹਾ।
ਹਾਂ, ਬਿਲਕੁਲ। ਜੀ ਜੀ, ਬਹੁਤ ਧੰਨਵਾਦ ਤੁਹਾਡਾ ਜੀ।
Thank you.
ਬਹੁਤ। ਤੇ ਗੱਲਬਾਤ ਕੀਤੀ ਆਪਾਂ ਜਿਹੜੇ BARISTA ਦੇ ਜਿਹੜੇ ਐਮਡੀ ਸੀ ਅਸ਼ਵਨੀ ਭਾਜੀ, ਤੇ ਉਹਨਾਂ ਨੇ ਕਿਹਾ ਕਿ ਮਕਸਦ ਇੱਕੋ ਹੀ ਸੀ ਕਿ ਜਿਹੜਾ ਫੂਡ ਆ ਉਹ ਸਾਫ਼ ਸੁਥਰਾ ਹੋਵੇ। ਤੇ ਦੋਸਤੋ, ਅਸੀਂ ਵੀ ਅਸੀਂ ਅੱਜ ਖਾਧਾ ਪੀਤੀ ਵੀ, ਕੌਫੀ ਪੀਤੀ, ਅਸੀਂ ਤੁਹਾਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਾਰ ਤੁਸੀਂ BARISTA, ਮੈਂ ਤੁਹਾਨੂੰ ਫਿਰ ਲੋਕੇਸ਼ਨ ਲਾਸਟ ਦੱਸਦਾ ਕਿ ਜਦੋਂ ਆਪਾਂ ਜਲੰਧਰ ਤੋਂ ਆਦਮਪੁਰ ਐਂਟਰ ਹੁੰਦੇ ਆ ਤੇ ਲੈਫਟ ਸਾਈਡ ਤੇ ਆ, ਜੇ ਹੁਸ਼ਿਆਰਪੁਰ ਤੋਂ ਆਉਂਦੇ ਆ ਤੁਸੀਂ ਆਦਮਪੁਰ ਕ੍ਰਾਸ ਕਰ ਲਓ ਤੇ ਰਾਈਟ ਹੈਂਡ ਤੇ ਆ। ਤੇ ਮੈਨੂੰ ਲੱਗਦਾ ਕਿ ਜਿੱਦਾਂ ਮੈਂ ਇੰਜੋਏ ਕੀਤਾ ਅੱਜ, ਮੈਨੂੰ ਬਹੁਤ ਜੰਮੀ ਜੰਮੀ ਲੱਗਾ ਸਾਰਾ ਕੁਝ, ਤੇ ਤੁਹਾਨੂੰ ਵੀ ਜ਼ਰੂਰ ਲੱਗੂਗਾ ਤੇ ਤੁਸੀਂ ਜ਼ਰੂਰ ਆਇਓ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।